Ajit Web TV ਦੇਖ ਰਹੇ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੁੜ ਹੜ੍ਹ ਪੀੜਤ ਖੇਤਰ ਡੇਰਾ ਬਾਬਾ ਨਾਨਕ ਵਿਖੇ ਪਹੁੰਚੇ ਹਾਂ ਤੇ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿ ਵੱਡੀ ਤਾਦਾਦ ਦੇ ਵਿੱਚ ਰਾਹਤ ਸਮੱਗਰੀ ਦੇ ਨਾਲ ਲੱਦੀਆਂ ਹੋਈਆਂ ਟਰਾਲੀਆਂ ਨੇ। ਇਹ ਰਾਹਤ ਸਮੱਗਰੀ Avtar Singh Memorial Sports Club Jandali ਵੱਲੋਂ ਆਈ ਹੈ ਤੇ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਵੱਡੀ ਤਾਦਾਦ ਦੇ ਵਿੱਚ ਇੱਥੇ ਲੋਕ ਇਕੱਤਰ ਹੋਏ ਨੇ ਤੇ ਇਹ ਜਿਹੜੀ ਰਾਹਤ ਸਮੱਗਰੀ ਹੈ, ਪ੍ਰਬੰਧਕਾਂ ਦਾ ਕਹਿਣਾ ਹੈ ਕਿ ਉਹਨਾਂ ਘਰਾਂ ਤੱਕ ਪੁੱਜਦੀ ਕੀਤੀ ਜਾਣੀ ਹੈ ਜਿਨ੍ਹਾਂ ਦਾ ਵਾਕਿਆ ਹੀ ਹੜ੍ਹ ਦੀ ਮਾਰ ਦੇ ਵਿੱਚ ਵੱਡਾ ਨੁਕਸਾਨ ਹੋਇਆ। ਉਹਨਾਂ ਕਿਹਾ ਕਿ ਅਸੀਂ ਘਰ ਘਰ ਪੁੱਜਾਂਗੇ, ਸਾਨੂੰ ਕਿੰਨੇ ਵੀ ਦਿਨ ਲੱਗ ਜਾਣ, ਇਹ ਸਮੱਗਰੀ ਤੇ ਪਿੱਛੋਂ ਆ ਰਹੀ ਹੋਰ ਸਮੱਗਰੀ ਵੀ ਪੁੱਜਦਾ ਕੀਤੀ ਜਾਣੀ ਹੈ। ਗੱਲ ਕਰਦੇ ਹਾਂ ਇੱਥੇ ਜੁੜੇ ਪ੍ਰਬੰਧਕਾਂ ਦੇ ਨਾਲ ਕਿ ਅੱਜ ਦੀ ਇਸ ਰਾਹਤ ਸਮੱਗਰੀ ਬਾਰੇ ਸਾਡੇ ਨਾਲ ਕੀ ਗੱਲਬਾਤ ਕਰਦੇ ਨੇ। ਕੀ ਕਹਿਣਾ ਚਾਹੁੰਦੇ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹਨਾਂ ਵੀਰਾਂ ਦਾ ਆਇਆ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਹੜ੍ਹ ਪੀੜਤਾਂ ਦੇ ਵਾਸਤੇ ਜੋ ਵੀ ਸਮੱਗਰੀਆਂ ਲੈ ਕੇ ਆਏ ਨੇ। ਇਸ ਗੱਲ ਦੀ ਜਾਣਕਾਰੀ ਮੈਂ ਦੁਬਾਰਾ ਫਿਰ ਕਰਕੇ ਦੇਣ ਡਿਆ ਵਾਂ ਕਿ ਜਿਸ ਤਰ੍ਹਾਂ ਇਹਨਾਂ ਕੀਤਾ, ਇਸ ਤਰ੍ਹਾਂ ਅੱਗੇ ਕਿਸੇ ਵੀ ਟਰਾਲੀ ਵਾਲੇ ਨੇ ਨਹੀਂ ਕੀਤਾ ਵੀ ਸਾਨੂੰ ਘਰਾਂ ਘਰਾਂ ਵਿੱਚ ਜਾ ਕੇ ਪਤਾ ਕਰਕੇ ਸਾਨੂੰ ਘਰ ਘਰ ਇਹ ਰਾਸ਼ਨ, ਜੋ ਵੀ ਸਮੱਗਰੀਆਂ ਲਿਆਂਦੀਆਂ ਨੇ, ਪਸ਼ੂਆਂ ਦਾ ਚਾਰਾ ਲਿਆਂਦਾ ਵਾ, ਉਹ ਸਾਨੂੰ ਘਰ ਘਰ ਪਹੁੰਚਾਉਣ ਦੇ ਨੇ। ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਨਾਲ ਇਹ ਵੀ ਬੇਨਤੀ ਕਰਦਾ ਕਿ ਜਾਣਕਾਰੀ ਲੈਣੀ ਚਾਹੁੰਦੇ ਨਾਲ ਫਸਲਾਂ ਬਾਰੇ।
ਜੀ ਜੀ।
ਫਸਲਾਂ ਜੋ ਝੋਨਾ ਵਾ, 1% ਵੀ ਬਚਾਅ ਨਹੀਂ ਆ।
ਜੀ। ਜੀ।
ਬਿਲਕੁਲ ਹੀ ਨਾਸ ਹੋ ਗਿਆ ਵਾ ਫਸਲਾਂ ਦਾ, ਬਿਲਕੁਲ ਬਚਾਅ ਨਹੀਂ। ਬਾਕੀ ਜੋ ਵੀ ਹੋਇਆ ਤੁਸੀਂ ਵੇਖ ਵੀ ਰਹੇ ਜੇ ਔਰ ਤੁਸੀਂ ਜੋ ਵੀ ਸਾਡੇ ਕੋਲ ਸੁਣ ਵੀ ਰਹੇ ਜੇ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ।
ਤੁਸੀਂ ਦੇਖ ਰਹੇ ਹੋ ਕਿ ਇੱਥੇ ਦੇ ਕਿਸਾਨ ਦੱਸ ਰਹੇ ਨੇ ਕਿ ਉਹਨਾਂ ਦਾ ਵੱਡਾ ਨੁਕਸਾਨ ਹੋਇਆ, ਜੋ ਰਾਹਤ ਸਮੱਗਰੀ ਲੈ ਕੇ ਲੋਕ ਪਹੁੰਚ ਰਹੇ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਇਹਨਾਂ ਕਿਹਾ ਕਿ ਮੁੜ ਪੈਰਾਂ ਤੇ ਖੜੇ ਹੋਣ ਲਈ ਪੂਰੇ ਪੰਜਾਬ ਤੋਂ, ਦੇਸ਼ ਭਰ ਦੇ ਵਿੱਚੋਂ ਮੋਢੇ ਨਾਲ ਮੋਢਾ ਜੋੜ ਕੇ ਸੰਗਤਾਂ ਚੱਲ ਰਹੀਆਂ ਨੇ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਸਲੀ ਜ਼ਮੀਨੀ ਲੈਵਲ ਦੇ ਉੱਤੇ ਨੁਕਸਾਨ ਸਾਹਮਣੇ ਆਉਣ ਵਾਲਾ, ਉਹਦੇ ਲਈ ਉਹਨਾਂ ਸੁਚੇਤ ਕੀਤਾ ਹੈ ਕਿ ਵੱਖ-ਵੱਖ ਜਥੇਬੰਦੀਆਂ ਜੋ ਰਾਹਤ ਸਮੱਗਰੀ ਲੈ ਕੇ ਇੱਥੇ ਪਹੁੰਚਦੀਆਂ ਨੇ, ਕਿਸਾਨਾਂ ਦੀ ਬਾਂਹ ਫੜਨ। ਇਹ ਲੰਮਾ ਸਮਾਂ ਹੈ, ਛੇਤੀ ਨਾਲ ਇਹ ਖਤਮ ਹੋਣ ਵਾਲਾ ਕੰਮ ਨਹੀਂ। ਰਾਹਤ ਸਮੱਗਰੀ ਲੰਮਾ ਸਮਾਂ ਇਹਨਾਂ ਲੋਕਾਂ ਨੂੰ ਲੋੜ ਪਏਗੀ, ਕਿਉਂਕਿ ਇਹ ਲੋਕ ਇੱਕ ਵਾਰੀ ਆਪਣੇ ਘਰਾਂ ਤੋਂ ਬੁਰੀ ਤਰ੍ਹਾਂ ਉਜਾੜੇ ਦਾ ਸ਼ਿਕਾਰ ਹੋਏ ਨੇ।
ਸੁਰਿੰਦਰ ਸਿੰਘ ਗਿੱਲ, ਪਿੰਡ ਜੰਡਾਲੀ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ। ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਲੈ ਕੇ ਪਹੁੰਚੇ ਹਾਂ ਪਿੰਡ ਸਾਹਪੁਰ, ਜ਼ਿਲ੍ਹਾ ਗੁਰਦਾਸਪੁਰ। ਇਹ ਘਰ ਘਰ ਜਾ ਕੇ ਅਸੀਂ ਚੈੱਕ ਕੀਤਾ ਵੀ ਕਿਹਨੂੰ ਕਿਹੜੀ ਚੀਜ਼ ਦੀ ਲੋੜ ਆ।
ਜੀ ਜੀ।
ਸਾਨੂੰ ਕੋਈ ਬਗਾਨਾ ਨਹੀਂ ਹੈਗਾ, ਕੋਈ ਸਾਨੂੰ ਦੂਜਾ ਨਹੀਂ ਹੈਗਾ। ਜੋ ਰਾਸ਼ਨ ਅਸੀਂ ਲੈ ਕੇ ਆਏ, ਅਸੀਂ ਘਰ ਘਰ ਪਹੁੰਚਦਾ ਕਰਾਂਗੇ। ਇਹ ਰਾਸ਼ਨ ਸਵਰਗੀ ਅਵਤਾਰ ਸਿੰਘ ਬੱਲ ਉਹਨਾਂ ਦੇ ਪੁੱਤਰ ਮਨਮੋਹਨ ਸਿੰਘ ਬੱਲ ਵੱਲੋਂ ਭੇਜਿਆ ਗਿਆ ਹੈ।
ਜੀ ਜੀ ਜੀ।
ਸਾਡੇ ਨਗਰ ਜੰਡਾਲੀ ਦੀ ਸੰਗਤ ਇਹ ਸੇਵਾ ਦੇ ਵਿੱਚ ਯੋਗਦਾਨ ਪਾ ਰਹੀ ਆ। ਸਾਨੂੰ ਇਹ ਦੇਖ ਕੇ ਇੱਥੇ ਇਲਾਕੇ ਦੇ ਵਿੱਚ 5-5, 7-7 ਫੁੱਟ ਪਾਣੀ ਚੜ੍ਹਿਆ ਹੋਇਆ, ਬਹੁਤ ਦੁੱਖ ਹੋਇਆ। ਪਹਿਲਾਂ ਸਾਰਾ ਅਸੀਂ ਸਰਵਾ ਕਰਕੇ ਗਏ ਹਾਂ। ਅੱਜ ਅਸੀਂ ਪਿੰਡ ਸਾਹਪੁਰ ਖੜ੍ਹੇ ਹਾਂ ਜੀ। ਇਸ ਟਾਈਮ ਅਸੀਂ ਸਾਰੇ ਘਰਾਂ 'ਚ ਜਾ ਕੇ ਦੇਖਾਂਗੇ ਕਿ ਜਿੱਥੇ ਲੋੜ ਆ ਉੱਥੇ ਅਸੀਂ ਰਾਸ਼ਨ ਪਹੁੰਚਦੀ ਕਰਾਂਗੇ।
ਸਰ, ਰਾਹਤ ਸਮੱਗਰੀ ਵਿੱਚ ਕਿਹੜੀ ਕਿਹੜੀ ਚੀਜ਼ ਜਿਹੜੀ ਲੱਗੀ?
ਜੋ ਅਸੀਂ ਰਾਹਤ ਸਮੱਗਰੀ ਲੈ ਕੇ ਆਏ ਜੀ, 500 ਕੁਇੰਟਲ ਮੱਕੀ ਦਾ ਅਚਾਰ, 500 ਥੈਲਾ ਕਣਕ ਦਾ ਆਟਾ ਜੀ, 500 ਡੱਬਾ ਮਿਕਸ ਅਚਾਰ ਸੰਗਤ ਦੇ ਖਾਣ ਵਾਸਤੇ। ਜਿਹਨੂੰ ਲੋੜ ਹੋਊ ਉਹ ਸਭ ਨੂੰ ਅਸੀਂ ਇਹ ਵਰਤਾ ਕੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਅੰਕਲ ਜੀ, ਅਸੀਂ ਅਕਸਰ ਦੇਖਦੇ ਹਾਂ ਕਿ ਜਿਹੜੇ ਰੋਡ ਦੇ ਉੱਪਰ ਕਈ ਲੋਕ ਨੇ, ਉਹ ਲੁੱਟ ਖਸੁੱਟ ਕਰ ਰਹੇ ਨੇ। ਅਸਲੀ ਜਿਹੜਾ ਮਤਲਬ ਜਿਹੜਾ ਸੇਵਾਦਾਰ ਤੱਕ ਪਹੁੰਚਣੀ ਜਦੋਂ ਪਹੁੰਚ ਨਹੀਂ ਰਿਹਾ ਜੀ।
ਦੇਖੋ ਜੀ, ਅਸੀਂ ਜਦੋਂ ਆਏ ਹਾਂ ਪਹਿਲਾਂ ਸਾਨੂੰ ਪਤਾ ਲੱਗਿਆ ਸ਼ੁਰੂ ਦੇ ਵਿੱਚ ਜੋ ਲੋਕ ਸੰਗਤ ਰਸਤ ਲੈ ਕੇ ਆਉਂਦੀ ਸੀ, ਰਸਤੇ ਦੇ ਵਿੱਚ ਲੋਕ ਉਹਨਾਂ ਨੂੰ ਧੱਕਾ ਮੁੱਕੀ ਕਰਦੇ ਸੀਗੇ, ਧੱਕੇ ਨਾਲ ਸੰਗਤ ਤੋਂ ਜੋ ਰਸਤੇ ਦੀ ਖੋਹ ਲੈਂਦੇ ਸੀ। ਉਹ ਦੇਖ ਕੇ ਸਾਨੂੰ ਬੜਾ ਦੁੱਖ ਹੋਇਆ। ਉਸ ਤੋਂ ਬਾਅਦ ਅਸੀਂ ਮਨ 'ਚ ਵਿਚਾਰ ਕੀਤੀ, ਅਸੀਂ ਆਏ ਤੇ ਆ ਕੇ ਦੇਖਿਆ ਵੀ ਕਿੱਥੇ ਲੋੜ ਆ, ਅਸੀਂ ਉੱਥੇ ਹੀ ਪਹੁੰਚਾਂਗੇ। ਜੇ ਲੋੜਵੰਦਾਂ ਤੱਕ ਇਹ ਚੀਜ਼ ਪਹੁੰਚਦੀ ਕਰਾਂਗੇ। ਇਹ ਸਾਨੂੰ ਸੇਵਾ ਕਰਕੇ ਬਹੁਤ ਮਾਣ ਮਹਿਸੂਸ ਹੋ ਰਿਹਾ।
ਸਰਹੱਦੀ ਖੇਤਰ 'ਚ ਪਹੁੰਚੇ ਹੋ ਸਾਰੇ 'ਚ?
ਹੈਂ?
ਮਤਲਬ ਤੁਸੀਂ ਨਿਰੀਖਣ ਕਰ ਲਿਆ?
ਪਹਿਲਾਂ ਸਾਰਾ ਨਿਰੀਖਣ ਕਰਕੇ ਗਿਆ ਜੀ ਸਾਰੇ ਇਲਾਕੇ 'ਚ।
ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਪਿੰਡਾਂ 'ਚ ਜਾ ਰਹੇ?
ਦੇਖੋ, ਅਸੀਂ ਤੁਹਾਡੇ ਸਹਿਯੋਗ ਦੇ ਨਾਲ ਜਿਹੜੇ ਬੰਦੇ ਨੂੰ ਲੋੜ ਆ ਅਸੀਂ ਉੱਥੇ ਪਹੁੰਚਣਾ। ਤੁਹਾਡੇ ਪੱਤਰਕਾਰਾਂ ਭਰਾਵਾਂ ਨਾਲ ਰਾਬਤਾ ਕਾਇਮ ਕੀਤਾ, ਤੁਸੀਂ ਸਾਨੂੰ ਇੱਥੇ ਬੁਲਾਇਆ। ਜਿੱਥੇ ਤੁਸੀਂ ਕਹੋਗੇ, ਜਿੱਥੇ ਅਸੀਂ ਤੁਹਾਡੇ ਕਹਿਣ ਦੇ ਬਾਵਜੂਦ ਵੀ ਅਸੀਂ ਜਾ ਕੇ ਆਪ ਚੈੱਕ ਕਰਾਂਗੇ ਕਿਹੜੇ ਘਰ ਦੇ ਵਿੱਚ ਕਿਹੜੀ ਚੀਜ਼ ਦੀ ਲੋੜ ਆ, ਉੱਥੇ ਅਸੀਂ ਇਹ ਚੀਜ਼ ਪਹੁੰਚਦੀ ਕਰਾਂਗੇ। ਸਾਨੂੰ 2 ਦਿਨ ਲੱਗ ਜਾਣ, 3 ਦਿਨ ਲੱਗ ਜਾਣ, ਚਾਹੇ 4 ਦਿਨ ਲੱਗ ਜਾਣ, ਸਾਨੂੰ ਕੋਈ ਕਾਹਲੀ ਨਹੀਂ ਹੈਗੀ। ਅਸੀਂ ਲੋੜਵੰਦ ਤੱਕ ਇਹ ਚੀਜ਼ ਪਹੁੰਚਦੀ ਕਰਨੀ ਆ। ਸਾਨੂੰ ਇਹਦੇ ਵਿੱਚ ਕੋਈ ਭੈਣ ਭਾਈ ਮਜਬੂਰ ਨਾ ਕਰੇ। ਅਸੀਂ ਇਹ ਸਭ ਦੇਖਣਾ ਵੀ ਜਿਹਦੇ ਪਸ਼ੂਆਂ ਵਾਸਤੇ ਅੱਜ ਚਾਰਾ ਨਹੀਂ ਹੈਗਾ ਉਹਨੂੰ ਜ਼ਰੂਰ ਦੇਵਾਂਗੇ। ਜਿਹਦੇ ਕੋਲ ਚਾਰ ਗੰਢਾਂ ਪਈਆਂ ਸਾਨੂੰ ਉਹ 'ਤੇ ਸਬਰ ਕਰਨਾ ਚਾਹੀਦਾ, ਮਾਲਕ ਉਹਨਾਂ ਦਾ ਫਿਰ ਉਧਰ ਨੂੰ ਹੀਲਾ ਕਰ ਦੂਗਾ।
ਸਰ, ਅਕਸਰ ਵੇਖਿਆ ਜਾ
ਉਹ ਦੇਖੋ ਜੀ, ਅਸੀਂ ਇਹੀ ਕਰਕੇ ਘਰ ਘਰ ਜਾ ਰਹੇ ਹਾਂ। ਉਹ ਦੇਖਦਾ ਵੀ ਕਿਹਦੇ ਕੋਲ ਪਸ਼ੂ ਹੈਗੇ ਨੇ, ਕਿੰਨਾ ਕੋਲ ਪੱਠੇ ਪਏ ਨੇ।
ਹਾਂਜੀ ਸਰ, ਦੇਖੋ ਅਸੀਂ ਇੱਥੇ ਆਏ, ਸਾਨੂੰ ਬੜਾ ਦੁੱਖ ਲੱਗਿਆ ਕਿ ਵਿਚਾਰੇ ਘਰਾਂ ਤੋਂ ਬੇਘਰ ਹੋਏ ਹੋਏ ਲੋਕ ਨੇ ਤੇ ਖੇਤਾਂ ਦੇ ਵਿੱਚ ਪਾਣੀ ਉਹਨਾਂ ਦੇ ਫਿਰ ਲਿਆ ਤੇ ਫਸਲਾਂ ਸਾਰੀਆਂ ਮਰ ਚੁੱਕੀਆਂ ਨੇ ਤੇ ਇਹਨਾਂ ਨੇ ਹੁਣ ਜ਼ੀਰੋ ਤੋਂ ਸਟਾਰਟ ਕਰਨਾ। ਪਰ ਜੇਕਰ ਹੁਣ ਪਾਣੀ ਬਿਲਕੁਲ ਲੱਥ ਚੁੱਕਿਆ ਤੇ ਹੁਣ ਤੋਂ ਜੇ ਹਰਾ ਚਾਰਾ ਵੀ ਬੀਜਣਗੇ, ਘੱਟੋ ਘੱਟ ਇਹਨਾਂ ਦੇ 3 ਮਹੀਨੇ ਤੱਕ ਹਰਾ ਹੋਊਗਾ।
ਜੀ ਜੀ।
ਤੇ ਸਾਡੇ ਬਸ ਇਹੀ ਸੀ ਮਨ ਦੇ ਵਿੱਚ ਵਿਚਾਰ ਕਿ ਉਦੋਂ ਤੱਕ ਇਹਨਾਂ ਨੂੰ ਮੋਢਾ ਲਾਇਆ ਜਾਵੇ। ਸੋ ਸਾਡੇ NRI ਵੀਰ ਨੇ, ਤੇ ਉਹਨਾਂ ਨੇ ਸਾਡੀ ਹੈਲਪ ਕਰੀ ਆ ਤੇ ਅਸੀਂ ਤਨ ਮਨ ਧਨ ਉਹਨਾਂ ਦਾ ਤੇ ਅਸੀਂ ਵਲੰਟੀਅਰ ਦੇ ਤੌਰ ਤੇ ਆਏ ਆ ਇੱਥੇ। ਸੋ ਰੈਕੀ ਕਰਕੇ ਜਿੱਥੇ ਜਿੱਥੇ ਲੋੜ ਆ, ਉੱਥੇ ਉੱਥੇ ਅਸੀਂ ਵੰਡਾਂਗੇ ਜੀ।
ਤੁਸੀਂ ਦੇਖਦੇ ਰਹੋ Ajit Web TV ਤੇ ਤੁਹਾਨੂੰ ਦਿੰਦੇ ਰਹਾਂਗੇ ਇਸ ਖੇਤਰ ਦੀ ਨਾਲ ਦੀ ਨਾਲ ਰਿਪੋਰਟ। ਪੱਤਰਕਾਰ Avtar Singh Randhawa, Ajit web TV, Fatehgarh Churian.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।